ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news ਚੌਵੀ, ਮੈਂ ਹਾਂ ਗੁਰਮੁਖ ਸਿੰਘ। ਅੱਜ ਅਸੀਂ ਫਰੈਂਡ ਕਲੋਨੀ ਪਹੁੰਚੇ ਹਾਂ, ਜਿੱਥੇ ਕਿ ਲੋਕ ਭਲਾਈ ਬਾਪੂ ਮੰਡਲ ਦਾ ਦਫ਼ਤਰ ਵੀ ਆਪ ਕਹਿ ਸਕਦੇ ਹਾਂ ਤੇ ਉਹਨਾਂ ਦੀ ਰਿਹਾਇਸ਼ ਵੀ ਇੱਥੇ ਹੀ ਆ, ਫਰੈਂਡ ਕਲੋਨੀ। ਅਸੀਂ ਉੱਥੇ ਮੌਜੂਦ ਹਾਂ ਤੇ ਇੱਕ ਬੱਚੇ ਦਾ ਉਹਨਾਂ ਨੇ ਇਲਾਜ ਕਰਾਇਆ, ਜਿਹਦੀ ਕਿ ਲੱਤ ਦੇ ਵਿੱਚ ਕੋਈ ਕਹਿੰਦੇ ਨਟ ਖੁੱਲ ਗਿਆ ਤੇ ਉਹਦੇ ਨਾਲ ਪਸ ਪੈ ਗਈ ਸੀ। ਉਹਦੀ ਲੱਤ ਦਾ ਜਿਹੜਾ ਆਪਰੇਸ਼ਨ ਅੱਜ ਬਾਬਾ ਵਿਸ਼ਵਕਰਮਾ ਜੀ ਦੇ ਜਿਹੜਾ ਮੰਦਿਰ ਆ, ਉੱਥੋਂ ਉਹਨਾਂ ਨੇ ਕਰਾਇਆ। ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰਦਾਰ ਸੋਹਣ ਸਿੰਘ ਜੀ, ਸੁਖਪਾਲ ਸਿੰਘ ਜੀ, ਤਰਲੋਚਨ ਸਿੰਘ ਜੀ ਤੇ ਸੁਖਦੀਪ ਸਿੰਘ ਜੀ ਸਾਡੇ ਨਾਲ ਮੌਜੂਦ ਆ। ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਆਓ ਚੱਲਦੇ ਹਾਂ ਜੀ। ਕਰਾਂਗੇ ਸਰਦਾਰ ਸੋਹਣ ਸਿੰਘ ਜੀ ਨਾਲ, ਜਿਹੜੇ ਕਿ ਬਹੁਤ ਭਲਾਈ ਦਾ ਕੰਮ ਕਰਦੇ ਆ। ਇਹਨਾਂ ਦੀ ਜਿਹੜੀ ਸੰਸਥਾ ਆ, ਅੱਗੇ ਹੋ ਕੇ ਕੰਮ ਕਰਦੀ ਆ। ਪਹਿਲਾਂ ਸਾਡੇ ਨਾਲ ਮੌਜੂਦ ਆ ਪਹਿਲਾਂ ਸੋਹਣ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਸਰਦਾਰ ਜੀ, ਲੋਕ ਭਲਾਈ ਦੇ ਕੰਮ ਜਿਹੜੇ ਤੁਸੀਂ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਕਰ ਰਹੇ ਆ, ਤੇ ਪਹਿਲਾਂ ਤਾਂ ਤੁਸੀਂ ਵਧਾਈ ਦੇ ਪਾਤਰ ਆ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਔਰ ਇੱਕ ਛੋਟੇ ਜਿਹੇ ਬੱਚੇ ਦਾ ਜਿਹੜਾ ਤੁਸੀਂ ਬਾਂਹ ਫੜੀ ਆ ਉਹਦੀ ਔਰ ਉਹਦਾ ਇਲਾਜ ਕਰਾਇਆ, ਤੇ ਉਹਦੇ ਬਾਰੇ ਜਿਹੜੇ ਸਾਡੇ ਦਰਸ਼ਕ ਦੇਖਣਗੇ ਉਹਨਾਂ ਨੂੰ ਕੀ ਕਹੋਗੇ? ਅਗਰ ਕਿਸੇ ਨੂੰ ਲੋੜ ਆ, ਉਹ ਤੁਹਾਡੇ ਤੱਕ ਕਿੱਦਾਂ ਅੱਪੜਨਗੇ?
ਸਰਦਾਰ ਗੁਰਮੁਖ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਆਵਾਜ਼ ਨੂੰ ਤੁਸੀਂ ਹੋਰ ਲੋਕਾਂ ਤੱਕ ਪਹੁੰਚਾਉਂਦੇ ਆ ਤੇ ਲੋਕਾਂ ਦੇ ਸਾਨੂੰ ਵੀ ਪਰਮਾਤਮਾ ਦੀ ਜਿਹੜੀ ਬਖਸ਼ਿਸ਼ ਨਾਲ ਸੇਵਾਵਾਂ ਮਿਲਦੀਆਂ ਤੇ ਉਹ ਇੰਨਾ ਬਲ ਬਖਸ਼ਦਾ ਔਰ ਸਿਰ ਤੇ ਹੱਥ ਰੱਖਦੇ ਆ, ਕਿਉਂਕਿ ਉਹਦੀ ਕਿਰਪਾ ਤੋਂ ਬਿਨਾਂ ਇਹ ਕੁਝ ਨਹੀਂ ਹੋ ਸਕਦਾ। ਇਹ ਸਾਰੀ ਕਿਰਪਾ ਸਾਰੇ ਜਿੰਨੇ ਮੈਂਬਰ ਆ ਉਹ ਰਲ ਕੇ ਕਰਦੇ ਆ, ਤਾਂ ਉਹਨਾਂ ਦੀ ਹੀ ਸਾਰੇ ਹੌਸਲੇ ਦੇ ਨਾਲ ਇਹ ਸਾਰਾ ਲੋਕ ਭਲਾਈ ਬਾਪੂ ਮੰਡਲ, ਸਾਰੀ ਹੀ ਜਿੰਨੀ ਲੋਕ ਭਲਾਈ ਬਾਪੂ ਮੰਡਲ ਦੇ ਮੈਂਬਰ ਆ ਸੰਸਥਾ ਦੇ, ਉਹਨਾਂ ਦੇ ਸਦਕਾ ਹੀ ਸਾਰੇ ਹੌਸਲੇ ਨਾਲ ਇਹ ਕਰ ਰਹੇ ਆ। ਸੋ ਇਸ ਬੱਚੇ ਦੇ ਜਿਹੜੇ ਆਪਰੇਸ਼ਨ ਦੇ ਵਿੱਚ ਸਾਡੇ ਸ਼੍ਰੀ ਜਤਿੰਦਰ ਸ਼ਰਮਾ ਜੀ ਆ, ਉਹਨਾਂ ਨੇ ਜਾਣੀ ਕਿ ਬਹੁਤ ਦਿਨਾਂ ਤੋਂ ਸੀ ਉਹਨਾਂ ਦੇ ਮਨ ਵਿੱਚ ਵੀ ਇਹਦਾ ਇਹ ਆਪਰੇਸ਼ਨ ਕਰਵਾਇਆ ਜਾਵੇ, ਕਿਉਂਕਿ ਅੱਗੇ ਤੋਂ ਅੱਗੇ ਵੱਧਦਾ ਜਾ ਰਿਹਾ ਸੀ। ਸੋ ਇਸ ਨੂੰ ਮੈਂ ਤਾਂ ਇੱਥੇ ਨਹੀਂ ਵੀ ਸੀ, ਤਾਂ ਉਹਨਾਂ ਨੇ ਜਦੋਂ ਜ਼ਿਆਦਾ ਤਕਲੀਫ ਦੇ ਵਿੱਚ ਹੋਇਆ ਤਾਂ ਉਸ ਵੇਲੇ ਉਹਨਾਂ ਨੂੰ ਨਾਲ ਲੈ ਕੇ ਜਾ ਕੇ ਹਸਪੀਟਲ ਜਮ੍ਹਾਂ ਕਰਵਾ ਕੇ ਆਪਣਾ ਦਾਖਲ ਕਰਵਾਇਆ। ਪਹਿਲਾਂ ਵੀ ਇਹਨਾਂ ਨੇ ਉੱਥੇ ਜਿਹੜੀ ਸੀ ਨੇਤਰ ਜਿਹੜਾ ਸੀ ਹੈਗਾ ਸੀ, ਉਹਦੇ ਵਿੱਚ ਵੀ ਬਹੁਤ ਜਾਣੀ ਕਿ ਯੋਗਦਾਨ ਸੀ। ਸਾਡੀ ਹਰ ਜਿਹੜੇ ਸੰਸਥਾ ਦੇ ਮੈਂਬਰ ਆ, ਉਹਨਾਂ ਦੀ ਸੋਚ ਹੈ ਕਿ ਅਸੀਂ ਵੱਧ ਤੋਂ ਵੱਧ ਆਪਣੀ ਕੰਟਰੀਬਿਊਸ਼ਨ ਕਰਕੇ ਤਾਂ ਇਹ ਕਰੀਏ। ਪਰ ਸਾਨੂੰ ਸਾਡੇ ਇਹ ਜਿਹੜੇ ਕੰਮ ਸੀ, ਇਹ ਅੱਜ ਦਾ ਕੰਮ ਸੀ ਜਿਹੜਾ ਅੱਜ ਆਪਰੇਸ਼ਨ ਹੋ ਕੇ ਅਸੀਂ ਉਸ ਨੂੰ ਲਖਵਿੰਦਰ ਸਿੰਘ ਨੂੰ ਲੈ ਕੇ ਆਏ ਹਾਂ। ਉਹਨਾਂ ਦੇ ਵਿੱਚ ਜਤਿੰਦਰ ਜੀ ਦਾ, ਸੁਖਦੇਵ ਸਿੰਘ ਜੀ ਦਾ ਬਹੁਤ ਵੱਡਾ ਹੱਥ ਸੀ ਤੇ ਤਰਲੋਚਨ ਭਾਜੀ ਦਾ, ਜੋ ਕਿ ਸਵੇਰੇ ਮੀਂਹ ਪੈਂਦੇ ਦੇ ਵਿੱਚ ਛੇ ਵਜੇ ਉੱਠ ਕੇ ਉਹਨੂੰ ਇੱਥੇ ਵੀ ਜਾਣਾ, ਸ਼ਾਮੀ ਜਾਣਾ, ਜਾਣੀ ਕਿ ਸਾਰੀ ਕਮੇਟੀ ਦੇ ਇੱਕ ਇੱਕ ਮੈਂਬਰ, ਬਲਦੇਵ ਭਾਜੀ, ਸੁਖਪਾਲ ਭਾਜੀ, ਜਿਹੜੇ ਨਹੀਂ ਵੀ ਪਹੁੰਚਦੇ ਉਹਨਾਂ ਦਾ ਹਰ ਵਕਤ ਫੋਨ ਇਹੀ ਰਹਿੰਦਾ ਸਾਹਿਬ ਵੀ ਕੋਈ ਕਿਸੇ ਚੀਜ਼ ਦੀ ਵੀ ਕਮੀ ਹੋਵੇ ਤਾਂ ਨਾਲ ਕਰਨੀ ਹੈ। ਤੋ ਸਭ ਦੇ ਵਿੱਚੋਂ ਮਾਇਆ ਦਾ ਅਤੇ ਹੌਸਲੇ ਦਾ ਯੋਗਦਾਨ ਜੀ ਜਤਿੰਦਰ ਜੀ ਸ਼ਰਮਾ ਜੀ ਨੇ ਸਾਡੇ ਨਾਲ ਬਹੁਤ ਸਹਿਯੋਗ ਦਿੱਤਾ। ਇੱਕ ਬੱਚੇ ਦੇ ਉੱਤੇ ਸਿਰ ਦੇ ਉੱਤੇ ਹੱਥ ਰੱਖ ਕੇ ਇਹ ਪਰਮਾਤਮਾ ਦੀ ਸੇਵਾ ਦਾ ਇਹ ਇਹਨਾਂ ਨੇ ਹਿੱਸਾ ਆਪਣੇ ਸਿਰੇ ਲਾਇਆ। ਪਰਮਾਤਮਾ ਇਹਨਾਂ ਨੂੰ ਸਦਾ ਚੜ੍ਹਦੀ ਕਲਾ 'ਚ ਰੱਖੇ। ਤਾਂ ਮੈਂ ਬਹੁਤਾ ਕੁਛ ਨਹੀਂ ਕਹਿਣਾ।
ਮੈਂ ਮੇਰਾ ਇੱਕ ਸ਼ੁਭ ਸਵਾਲ ਛੋਟਾ ਜਿਹਾ ਆ, ਜਦੋਂ ਮਤਲਬ ਆਪਾਂ ਕਿਤੇ ਜਾਂਦੇ ਆ ਜਾਂ ਤੁਹਾਨੂੰ ਕੋਈ ਕਿਤੇ ਫੋਨ ਆਉਂਦਾ ਆ, ਤੁਸੀਂ ਉਸ ਵੇਲੇ ਤਕਰੀਬਨ ਰੈਡੀ ਹੋ ਜਾਂਦੇ ਆ ਵੀ ਕੱਲ੍ਹ ਨੂੰ ਆਪਾਂ ਫਲਾਨੀ ਜਗ੍ਹਾ ਆਪਾਂ ਲੋੜਵੰਦ ਅਨੁਸਾਰ ਵਿਅਕਤੀ ਨੂੰ ਆਪਾਂ ਰਾਸ਼ਨ ਵੀ ਦੇਣਾ ਤੇ ਆਪਾਂ ਸਕੂਲ ਦੀ ਫੀਸ ਵੀ ਦੇਣੀ ਆ, ਲੇਕਿਨ ਤੁਹਾਡੇ ਮਨ 'ਚ ਉਦੋਂ ਕੀ ਆਉਂਦਾ ਜਦੋਂ ਅਗਲਾ ਫੋਨ ਕਰਦਾ, ਤੁਹਾਨੂੰ ਕਿੱਦਾਂ ਲੱਗਦਾ?
ਉਸ ਅਕਾਲ ਪੁਰਖ ਅੱਗੇ ਹੱਥ ਜੋੜੀ ਦੇ ਆ, ਨਿਭ ਕੇ ਕਹੀਦਾ, ਸੱਚੇ ਪਾਤਸ਼ਾਹ ਜੇ ਇਹ ਕਾਰਜ ਬਖਸ਼ਿਆ, ਜੇ ਇਹ ਖਬਰ ਸਾਡੇ ਤੱਕ ਪਹੁੰਚੀ ਆ ਤਾਂ ਹੌਸਲਾ ਬਖਸ਼ ਅਤੇ ਇਸ ਨੂੰ ਕਰਨ ਦੀ ਕਾਮਯਾਬੀ ਦਾ ਵੀ ਸਿਹਰਾ ਸਾਰਾ ਤੇਰੇ ਤੇ ਹੀ ਹੈ। ਤੂੰ ਸਾਡੀ ਇਸ ਸੰਸਥਾ ਦੇ ਉੱਤੇ ਸਾਨੂੰ ਸੇਵਾ ਬਖਸ਼ਦਾ ਆ। ਤਾਂ ਉਸੇ ਵਕਤ ਸਾਰੇ ਮੈਂਬਰਾਂ ਨੂੰ ਫੋਨ ਕੀਤਾ ਜਾਂਦਾ ਅਤੇ ਉਹਨਾਂ ਦੀ ਸਲਾਹ ਦੇ ਨਾਲ ਸਾਰਾ ਇਸ ਨੂੰ ਮਤੇ ਦੇ ਵਿੱਚ ਲੈ ਕੇ ਤਾਂ ਉਸ ਤੱਕ ਪਹੁੰਚਿਆ ਜਾਂਦਾ। ਤਾਂ ਪਹੁੰਚਣ ਤੋਂ ਬਾਅਦ ਹੀ ਸੋਚਿਆ ਜਾਂਦਾ ਇਸ ਦੇ ਉੱਤੇ ਕਿੰਨਾ ਖਰਚਾ ਆਉਣਾ, ਕਿੱਦਾਂ ਨਹੀਂ ਹੈ। ਜਿੱਦਾਂ ਅਸੀਂ ਗੱਲ ਕਰਦੇ ਹਾਂ ਉਸੇ ਹੀ ਤਰ੍ਹਾਂ ਜਤਿੰਦਰ ਸ਼ਰਮਾ ਜਿੱਦਾਂ ਅੱਜ ਕੀਤਾ ਇਹਨਾਂ ਨੇ ਇਹ ਕਾਰਜ ਦੇ ਵਿੱਚ, ਇੱਦਾਂ ਹੀ ਸਾਰੇ ਕੰਮਾਂ ਦੇ ਵਿੱਚ ਸਾਰੇ ਹੀ ਸੰਸਥਾ ਦੇ ਮੈਂਬਰ ਆਪਣੀ ਆਪਣੀ ਸੇਵਾ ਲੈ ਕੇ ਹਾਜ਼ਰ ਹੋ ਜਾਂਦੇ ਆ ਤਾਂ ਉਹ ਕੰਮ ਸਿਰੇ ਚੜ੍ਹ ਜਾਂਦਾ।
ਜਿਹੜੀ ਸੋਚ ਆ ਆਪਾਂ ਉੱਥੇ ਜਾ ਕੇ ਬਣਦੀ ਆ, ਇੱਥੇ ਸੋਚ ਕੋਈ ਨਹੀਂ।
ਨਹੀਂ ਜੀ, ਉਸੇ ਵਕਤ ਉਸੇ ਵਕਤ ਉੱਥੇ ਹੀ ਜਾ ਕੇ ਜਿਸ ਤਰ੍ਹਾਂ ਦਾ ਕਾਰਜ ਹੁੰਦਾ ਉਸ ਨੂੰ ਇਸੇ ਤਰ੍ਹਾਂ ਕਰਨ, ਕੋਈ ਵੱਡਾ ਛੋਟਾ ਹੋਵੇ ਪਰਮਾਤਮਾ ਉਸੇ ਤਰ੍ਹਾਂ ਸਿਰ 'ਤੇ ਹੱਥ ਰੱਖ ਦਿੰਦਾ। ਤਾਂ ਅੱਜ ਤੱਕ ਪਰਮਾਤਮਾ ਨੇ ਇਸੇ ਤਰ੍ਹਾਂ ਸਿਰ 'ਤੇ ਹੱਥ ਰੱਖਿਆ ਇਸ ਸੰਸਥਾ 'ਤੇ ਅਤੇ ਸਾਰੇ ਕਾਰਜ ਉਹ ਆਪ ਹੋ ਕੇ ਪੂਰੇ ਕਰਦਾ ਰਿਹਾ।
ਰਾਸ ਕੀਤੇ ਜੀ।
ਹਾਂਜੀ।
ਤੇ ਜਤਿੰਦਰ ਭਾਜੀ ਤੇ ਕੁਛ ਕਹੋਗੇ ਜੀ ਕਿ ਇਹ ਸੰਸਥਾ ਦੇਖੋ ਬਹੁਤ ਉੱਭਰਦੀ ਹੋਈ ਸੰਸਥਾ ਆ,
ਉਹ ਜੀ ਜਿਹੜੇ ਸਾਡੇ ਸਰਦਾਰ ਸੋਹਣ ਸਿੰਘ ਜੀ ਨੇ, ਇਹਨਾਂ ਨੇ ਜਿਹੜੀ ਸੋਚ, ਬਹੁਤ ਵੱਡੀ ਸੋਚ ਲੈ ਕੇ ਚੱਲੇ ਸੀਗੇ ਔਰ ਉਹ ਵਾਕਈ ਉਹ ਸੋਚ ਨੂੰ ਇੱਕ ਤਰ੍ਹਾਂ ਦੇ ਪਰ ਲੱਗਦੇ ਨੇ ਲੱਗ ਰਹੇ ਨੇ ਔਰ ਕਾਫੀ ਵਧੀਆ ਉਪਰਾਲਾ ਕੀਤਾ ਹੋਇਆ।
ਹੂੰ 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 ਹੂੰ
ਅਤੇ ਜਿੰਨੇ ਵੀ ਇਹਨਾਂ ਨੂੰ ਫੋਨ ਆਉਂਦੇ ਆ, ਕਦੀ ਇਹ ਨਹੀਂ ਸੋਚਿਆ ਵੀ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ, ਤੁਰ ਪੈਂਦੇ ਆ। ਚਾਹੇ ਰਾਤੀ ਦੋ ਵਜੇ ਕਿਸੇ ਦਾ ਫੋਨ ਆ ਜਾਵੇ, ਹਾਂ ਕਿਸੇ ਟਾਈਮ ਹੀ ਫੋਨ ਆ ਜਾਵੇ, ਦੋ ਵਜੇ ਆ ਜਾਏ, ਤਿੰਨ ਵਜੇ ਆ ਜਾਏ, ਇਹਨਾਂ ਨੇ ਬਸ ਗੱਡੀ ਚੱਕਣੀ ਹੈ ਅਤੇ ਤੁਰ ਪੈਣਾ।
ਕਿਸੇ ਵੀ ਟਾਈਮ ਹੋ ਜਾਏ,
ਨਹੀਂ ਵੀ ਗੱਡੀ ਹੈਗੀ ਅਤੇ ਲੋਕਾਂ ਵਾਸਤੇ ਵੀ ਇੱਧਰ ਉੱਧਰੋਂ ਫੋਨ ਕਰਕੇ ਗੱਡੀ ਦਾ ਅਰੇਂਜਮੈਂਟ ਕਰਕੇ ਚੱਲ ਪੈਂਦੇ ਆ।
ਇੱਕ ਹੌਸਲਾ ਬ- ਰੱਖਦੇ ਨਾ, ਹੌਸਲਾ ਆਪਾਂ ਆਪਾਂ ਬੁਲੰਦ ਹੌਸਲਾ ਕਹਿ ਸਕਦੇ।
ਹੌਸਲਾ ਹੌਸਲਾ ਰੱਖਦੇ ਆ, ਬਸ ਇਹਨਾਂ ਦਾ ਇੱਕ ਪੈਸ਼ਨ ਹੈ ਜਾਂ ਵਾਹਿਗੁਰੂ ਨੇ ਇਹਨਾਂ ਦੀ ਡਿਊਟੀ ਲਾਈ ਆ। ਹਾਂਜੀ ਹਾਂਜੀ। ਬਾਕੀ ਨਾਲ ਸਾਡਾ ਸਾਥ ਬੜਾ ਵਧੀਆ ਆ, ਸਾਡੇ ਬੜੇ ਸੀਨੀਅਰ ਸਾਡੇ ਨਾਲ ਸਾਡੇ ਵੀਰ ਖੜ੍ਹੇ ਨੇ ਸਾਰੇ ਜਣੇ, ਅਤੇ ਇਸ ਕਰਕੇ ਵੀ ਉਹਦੇ ਨਾਲ ਹੌਸਲਾ ਵੱਧ ਜਾਂਦਾ ਆ। ਅਤੇ ਜਦੋਂ ਭਾਜੀ ਸਾਡਾ ਇੱਕ ਮੁੱਢ ਬੰਦਾ ਅੱਗੇ ਹੋ ਕੇ ਕੰਮ ਕਰਦਾ ਹੋਵੇ, ਸਾਡਾ ਵੀ ਫਰਜ਼ ਬਣਦਾ ਉਹਨਾਂ ਨਾਲ ਬਾਂਹ ਬਣੀਏ।
ਸਹੀ ਆ, ਸਹੀ ਆ।
ਅਤੇ ਇਹ ਹੁੰਦਾ ਵੀ ਜਦੋਂ ਇੱਕ ਤਰ੍ਹਾਂ ਦਾ ਦਾਨ ਆ, ਇਹ ਮੁੱਠੀ ਬੰਦ 'ਚ ਕਿਸੇ ਤਰੀਕੇ ਨਾਲ ਵੀ ਜਿੰਨਾ ਵੀ ਹੱਥੋਂ ਹੋ ਜੇ ਵਧੀਆ ਹੁੰਦਾ। ਉਹਦੇ ਵਿੱਚ ਇਹ ਹੁੰਦਾ ਵੀ ਜਦੋਂ ਵੀ ਆਪਣੀ ਕੁਛ ਹਰ ਬੰਦੇ ਦੀ ਹੋਣੀ ਵੀ ਚਾਹੀਦੀ ਹੈ ਵੀ ਜਦੋਂ ਵੀ ਕੋਈ ਮੌਕਾ ਮਿਲਿਆ ਉਹਨੂੰ ਛੱਡੇ ਨਾ।
ਇਸ ਕਰਕੇ ਜਦੋਂ ਵੀ ਫੋਨ ਆਉਂਦਾ, ਅਸੀਂ ਭਾਈ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਜੀਦਾ।
ਕਿਆ ਬਾਤ ਹੈ ਜੀ, ਧੰਨਵਾਦ ਹੈ ਜੀ ਤੁਹਾਡਾ ਵੀ।
ਹਾਂਜੀ ਹਾਂਜੀ ਹਾਂਜੀ, thank you
ਤੇ ਜਿਹੜੇ ਸਾਡੇ ਮੈਂ ਆਪਣੇ ਤਰਲੋਚਨ ਭਾਜੀ ਆ ਜਾਂ ਸੁਖਦੇਵ ਹੁਣੀ ਆ, ਜਦੋਂ ਵੀ ਮਤਲਬ ਕਿਤੇ ਮੈਂ ਦੇਖਦਾ ਆ ਮੀਂਹ ਆਉਂਦੀ, ਹਨੇਰੀ ਆਉਂਦੀ ਤੇ ਇਹਨੇ ਕੱਪੜੇ ਮੋਟੇ-ਮੋਟੇ ਲਪੇਟੇ ਹੁੰਦੇ ਆ ਤਾਂ ਸਕੂਟਰੀ ਤੇ ਨਿਕਲੇ ਹੁੰਦੇ ਆ।
ਜੀ। ਜੀ ਹਾਂ, ਬੜੀ ਬੜੀ ਹਿੰਮਤ ਹੈ ਜੀ ਇਹਨਾਂ ਦੀ, ਬਹੁਤ।
ਬੜੀ ਹਿੰਮਤ ਹੈ ਜੀ ਨਾ।
ਦੇਖੋ, ਜਿੰਨੀ ਠੰਡ ਦੇ ਵਿੱਚ ਕੋਈ ਬੰਦਾ ਘਰੋਂ ਬਾਹਰ ਨਹੀਂ ਨਿਕਲਦਾ।
ਬਹੁਤ
ਮੈਂ ਆਪਣੇ ਤੇ ਲੈਣਾ, ਮੈਂ ਘਰੋਂ ਬ- ਐਡੀ ਜਲਦੀ ਬਾਹਰ ਨਹੀਂ ਨਿਕਲਦਾ, ਲੇਕਿਨ ਇਹ ਬੰਦਿਆਂ ਨੂੰ ਮੈਂ ਦੇਖਿਆ ਜੀ, ਮੈਂ ਐਡਾ ਕੋਈ ਸੇਵਾਦਾਰ ਨਹੀਂ ਹੈਗਾ ਵੀ ਕਹਾਂ ਚਲੋ ਭਾਜੀ ਮੈਨੂੰ ਕਹਿੰਦੇ ਨੇ, ਹਾਂ ਹਾਂ ਕਹਿੰਦੇ ਨੇ, ਚਲੋ ਮੈਂ ਐਡਾ ਹੈ ਨਹੀਂ ਗਾ, ਲੇਕਿਨ ਇਹ ਬਹੁਤ ਸੇਵਾ ਕਰਦੇ ਨੇ ਸਾਰੇ ਜਣੇ, ਸਕੂਟਰੀਆਂ 'ਤੇ ਭੱਜੇ ਰਹਿੰਦੇ ਨੇ ਇੰਨੀ ਠੰਡ ਦੇ ਵਿੱਚ।
ਮੌ ਗੁਰੂ ਸਾਹਿਬ ਨੇ ਮੌਕਾ ਬਖਸ਼ਿਆ ਤੁਹਾਨੂੰ ਮੌਕਾ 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 ਬਖਸ਼ਿਆ।
ਮੈਂ ਤਾਂ ਫੇਰ ਨਿਕਲਣ ਲੱਗਿਆ ਪਹਿਲਾਂ ਮੈਂ ਆਪਣੇ ਬੇਟੇ ਨੂੰ ਆਵਾਜ਼ ਮਾਰਦਾ, ਗੱਡੀ ਲੈ ਕੇ ਆਓ, ਐਵੇਂ ਜਾਣਾ ਆ।
ਇੱਕ ਇੱਕ ਚੀਜ਼ ਹੋ ਰਿਹਾ ਜੀ, ਅੱਜ ਕੱਲ੍ਹ ਜਿਹੜੇ ਨੌਜਵਾਨ ਆ ਉਹ ਘੱਟ ਨਿਕਲਦੇ, ਜਿਹੜੇ ਸਿਆਣੇ ਉਹ ਤਾਂ ਭੱਜੇ ਫਿਰਦੇ ਆ।
ਹਾਂਜੀ ਹਾਂਜੀ, ਬਸ ਗੱਲ ਤਾਂ ਇਹੀ ਹੈ ਜੀ। ਹੁਣ ਉਹ ਦੇਖੋ, ਹੁਣ ਆਪਾਂ ਸਿਆਣੇ ਆ, ਜੇ ਕਰਾਂਗੇ ਤਾਂ ਸਾਡੇ ਬੱਚੇ ਸਾਡੇ ਕੋਲ ਕੁਛ ਸਿੱਖਣਗੇ ਜੀ। ਇਹ ਤਾਂ ਸਾਡੇ ਮਗਰ ਹੀ ਚੱਲਣਾ ਉਹਨਾਂ ਨੇ।
ਬੱਚੇ ਸਿੱਖਣਗੇ
ਜੇ ਅੱਜ ਆਪਾਂ ਨਾ ਕਰਾਂਗੇ ਤੇ ਸਾਡੇ ਬੱਚਿਆਂ ਨੇ ਸਾਡੇ ਮਗਰ ਨਹੀਂ ਚੱਲਣਾ। ਤੇ ਇਸ ਕਰਕੇ ਅਸੀਂ ਤੇ ਉਹਨਾਂ ਨੂੰ ਇੱਕ ਸਿੱਖਿਆ ਦੇਣ ਦੇ ਮਾਰੇ ਕਰੀਦਾ ਵੀ ਦੇਖੋ ਵੀ ਅੱਜ ਜੇ ਅਸੀਂ ਕਰਦੇ ਪਏ ਹਾਂ, ਕੱਲ੍ਹ ਨੂੰ ਤੁਸੀਂ ਕੋਲ ਤੁਹਾਡਾ ਫਰਜ਼ ਬਣਦਾ। ਇਸ ਕਰਕੇ ਇੱਕ ਸੁਨੇਹਾ ਹੀ ਹੈ ਸਮਾਜ ਦੇ ਵਿੱਚ, ਜੇ ਆਪਾਂ ਚੰਗਾ ਦੇ ਜਾਵਾਂਗੇ ਤੇ ਬਹੁਤ ਵਧੀਆ ਗੱਲ ਆ।
ਸੁਨੇਹਾ, ਬਹੁਤ ਮੈਸੇਜ ਵਧੀਆ ਜਾਊਗਾ।
ਹਾਂ, ਮੈਸੇਜ ਵਧੀਆ ਜਾਵੇ।
ਲਓ ਜੀ, ਸਾਡੇ ਸ਼ਰਮਾ ਸਾਹਿਬ ਨੇ ਵੀ ਦੱਸ ਦਿੱਤਾ ਬਈ ਜਿਹੜਾ ਇੱਕ ਮੈਸੇਜ ਆ ਇਹ ਤੁਹਾਡੇ ਤੱਕ ਵੀ ਉੱਪਰ ਦਾ ਹੋ ਗਿਆ ਸਮਝੋ। ਤੇ ਅਗਰ ਕਿਸੇ ਨੂੰ ਜ਼ਰੂਰਤ ਪੈਂਦੀ ਆ, ਫਗਵਾੜੇ ਦੀ ਜਿਹੜੀ ਸੰਸਥਾ ਲੋਕ ਭਲਾਈ ਬਾਪੂ ਮੰਡਲ, ਉਹ ਹਰ ਵਕਤ ਤਿਆਰ ਆ।
ਬਿਲਕੁਲ।
ਕਿਤੇ ਵੀ ਤੁਹਾਡਾ ਫੋਨ ਕਿਸੇ ਦਾ ਵੀ ਆਉਂਦਾ, ਲੇਕਿਨ ਉੱਥੇ ਪਹੁੰਚ ਜਾਂਦੇ ਆ। ਅਸੀਂ ਜਿਹੜੇ ਬੱਚੇ ਦੇ ਉਹ ਲੱਤ ਜਿਹੜਾ ਨਟ ਖੁੱਲਿਆ ਸੀ ਔਰ ਪਸ ਪੈ ਗਈ ਸੀ, ਉਹਨੂੰ ਵੀ ਮਿਲਾਉਂਦੇ ਆ, ਤੁਹਾਡੇ ਨਾਲ ਅੰਦਰ ਜਾ ਕੇ ਗੱਲਬਾਤ ਕਰਦੇ ਆ। ਅਸੀਂ ਹਰ ਗਲੀ ਦੀ ਹਰ ਕੋਨੇ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਤੁਸੀਂ ਦੇਖਦੇ ਰਹਿਣਾ Doaba news ਚੌਵੀ। ਆਓ ਆਪਾਂ ਗੱਲਬਾਤ ਕਰਦੇ ਘਰ ਚੱਲਦੇ ਹਾਂ ਜੀ।
ਆਜੋ ਭਾਜੀ।
ਹਾਂ ਵੀ ਛੋਟੇ, ਕੀ ਹਾਲ ਚਾਲ ਤੇਰਾ?
ਹਾਂਜੀ, ਠੀਕ ਹੈ ਜੀ।
ਠੀਕ ਆ।
ਹਾਂਜੀ।
ਤੇ ਜਿਹੜੀ ਲੱਤ ਦਾ ਜਿਹੜਾ ਮਤਲਬ ਕੀ ਪਹਿਲਾਂ ਸੱਟ ਲੱਗੀ ਸੀ?
ਪਹਿਲਾਂ ਸੱਟ ਲੱਗੀ ਸੀਗੀ, ਚੂਲਾ ਟੁੱਟ ਗਿਆ ਸੀਗਾ।
ਹੂੰ। ਅੱਛਾ।
ਚੂਲਾ ਟੁੱਟਣ ਤੋਂ ਬਾਅਦ ਬੈਰਕ 'ਤੇ ਚਲੇ ਗਏ, ਜਿੰਦਰ 'ਤੇ ਜਿੰਦਰ 'ਤੇ ਜਾ ਕੇ ਇਲਾਜ ਕਰਾਇਆ।
ਹੂੰ
ਇਲਾਜ ਕਰਾ ਕੇ ਤਾਂ ਉਹਨਾਂ ਨੇ ਸਕਰੂ ਪਾ ਤੇ।
ਹੂੰ
ਤਾਂ ਮੁੜ ਕੇ ਮੈਂ ਘੁੰਮਦਾ ਫਿਰਦਾ ਰਿਹਾ, ਕੰਮ ਕਰਦਾ ਰਿਹਾ, ਬੜਾ ਸੋਹਣਾ ਸੀ।
ਹੂੰ।
ਉਸ ਤੋਂ ਬਾਅਦ ਮੇਰੇ ਫਿਰ ਸਕਰੂ ਵਿੱਚੋਂ।
ਇਹ ਜਿਹੜਾ ਤੇਰਾ ਲੱਤ ਦਾ ਕੰਮ ਆ ਜਾਂ ਤੇਰੇ ਆਪਣੇ ਰੋਣਾ ਨਹੀਂ ਹੈਗਾ, ਤੇ ਤੇਰੇ ਨਾਲ ਖੜੇ ਆ ਲੋਕ ਭਲਾਈ ਬਾਪੂ ਮੰਡਲ ਵਾਲੇ, ਤੈਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ, ਕਿਉਂ ਤੇਰੇ ਹਰ ਬਗਰ ਤੇਰੇ ਹੱਥ ਹੈ ਇਹਨਾਂ ਦਾ, ਹੈ ਨਾ?
ਰੋਈਦਾ ਨਹੀਂ ਹੁੰਦਾ।
ਤਾਂ ਤੇਰੇ ਘਰ ਤੱਕ ਵੀ ਇਹਨੇ ਘਰ ਵੀ ਬਣਾ ਕੇ ਦਿੱਤਾ, ਫਿਰ ਤੂੰ ਰੋਣਾ ਕਾਹਤੇ, ਹੈ ਨਾ?
ਹਾਂਜੀ।
ਤੇਰੇ ਮਗਰ ਉਹਨਾਂ ਦਾ ਹੱਥ ਹੈ ਨਾ, ਰੋਣਾ ਨਹੀਂ ਹੈਗਾ।
ਹਾਂਜੀ। ਹਾਂ
ਤੇ ਇਹ ਲੋਕ ਭਲਾਈ ਜਿਹੜਾ ਬਾਪੂ ਮੰਡਲ ਆ, ਇਹਦੇ ਵਾਸਤੇ ਤੂੰ ਕੁਛ ਕਹਿਣਾ ਚਾਹੁੰਦਾ?
ਹਾਂਜੀ। ਇਹਨਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਇਹੀ ਮੇਰੇ ਮਾਪੇ ਆ ਵੀ ਸਾਰਿਆਂ ਦਾ ਮੈਂ ਇਹ ਕਹਿੰਦਾ ਜੀ, ਸਾਰਿਆਂ ਦਾ ਸ਼ੁਕਰੀਆ।
ਹੂੰ। ਠੀਕ ਆ, ਠੀਕ ਹੈ ਜੀ, ਗੋਡ ਬਲੈਸ you, ਪਰਮਾਤਮਾ ਤੈਨੂੰ ਤੰਦਰੁਸਤ ਜਲਦੀ ਕਰੇ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਅੱਜ?
ਮੈਂ ਅੱਜ ਸਭ ਤੋਂ ਪਹਿਲਾਂ ਤਾਂ ਜੀ ਲੋਕ ਭਲਾਈ ਬਾਪੂ ਮੰਡਲ ਦੇ ਸਾਰੇ ਹੀ ਅਹੁਦੇਦਾਰ ਅਤੇ ਮੈਂਬਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਅਤੇ ਅਗਲਾ ਇਸ ਤਰ੍ਹਾਂ ਕਿ Doaba news ਚੌਵੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਹੜਾ ਕਿ ਸਾਡੇ ਇਸ ਬਾਪੂ ਮੰਡਲ ਦੇ ਜਿੰਨੇ ਵੀ ਸਾਡੇ ਕਾਰਜ ਹੈਗੇ ਆ ਉਹਨਾਂ ਨੂੰ ਕਵਰ ਕਰਦੇ ਆ ਅਤੇ ਸਮੂਹ ਸੰਗਤਾਂ ਤੱਕ ਪਹੁੰਚਾਉਂਦੇ ਆ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ।
Thank you, thank you.
ਅੱਜ ਜਿਹੜਾ ਲਖਵਿੰਦਰ ਆਪਣਾ ਮੁੰਡਾ ਹੈਗਾ ਸੀ, ਇਹ ਇਹਦੇ ਇੱਕ ਪਹਿਲਾਂ ਕਿਤੇ ਪੁਰਾਣੀ ਸੱਟ ਲੱਗੀ ਸੀ ਅਤੇ ਜਿਹੜਾ ਚੂਲਾ ਇਹਦਾ ਖਰਾਬ ਹੋ ਗਿਆ ਸੀ, ਉਹਦਾ ਆਪਰੇਸ਼ਨ ਹੋਇਆ ਸੀ, ਇਹਦੇ ਪਲੇਟਾਂ ਵਗੈਰਾ ਪਈਆਂ ਹੋਈਆਂ ਸੀ ਅਤੇ ਕੁਛ ਕਹਿ ਲਓ ਕਿ ਅੱਜ ਇਹ ਜਿਹੜਾ ਇਹਦਾ ਆਪਰੇਸ਼ਨ ਕਰਾਇਆ, ਦੁਬਾਰਾ ਪਲੇਟਾਂ ਕੱਢਣੀਆਂ ਸੀ ਪਰ ਲੇਟ ਹੋ ਗਏ, ਉਹਦੇ ਕਰਕੇ ਇਹਦੇ ਕੁਛ ਜ਼ਖਮ ਜ਼ੁਖਮ ਅੰਦਰ ਬਣ ਗਏ ਸੀ। ਅਤੇ ਅੱਜ ਸਾਡੇ ਲੋਕ ਭਲਾਈ ਬਾਪੂ ਮੰਡਲ ਦੇ ਸਮੂਹ ਅਹੁਦੇਦਾਰਾਂ ਨੇ ਮਿਲ ਕੇ ਅਤੇ ਆਪਣੇ ਸਰਦਾਰ ਸੋਹਣ ਸਿੰਘ ਜੀ ਔਰ ਜਤਿੰਦਰ ਸ਼ਰਮਾ ਜੀ, ਉਹਨਾਂ ਦੇ ਸਹਿਯੋਗ 'ਤੇ ਆਪਣਾ ਭਾਈ ਸੁਖਦੇਵ ਸਿੰਘ ਜੀ ਵੱਲੋਂ ਜੋ ਵੀ ਇਹਦੇ ਖਰਚੇ ਦਾ ਯੋਗਦਾਨ ਪਾਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਅਤੇ ਮੈਂ ਉਮੀਦ ਕਰਦਾ ਅੱਗੇ ਤੋਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਬੱਚਾ ਜਿਹੜਾ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਘਰ ਠੀਕ ਠਾਕ ਰਹੇ। ਬਹੁਤ ਬਹੁਤ ਧੰਨਵਾਦ ਜੀ।
ਤਰਲੋਚਨ ਭਾਜੀ ਸਾਡੇ ਨਾਲ ਮੌਜੂਦ ਆ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਗੱਲ ਕਰਨੀ ਚਾਹਾਂਗਾ ਲੋਕ ਭਲਾਈ ਬਾਪੂ ਮੰਡਲ, ਸਾਡੇ ਪ੍ਰਧਾਨ ਸਾਹਿਬ ਅਤੇ ਸਾਡੇ ਚੇਅਰਮੈਨ ਸਾਹਿਬ, ਇਹਨਾਂ ਦੀ ਕੋਸ਼ਿਸ਼ ਹੁੰਦੀ ਆ ਵੀ ਕੋਈ ਵੀ ਦੁਖੀ ਜਾਂ ਲੋੜਵੰਦ ਵਿਅਕਤੀ ਕੋਈ ਇਹਨਾਂ ਨੂੰ ਦਿਖਦਾ ਜਾਂ ਪਤਾ ਲੱਗਦਾ, ਇਹ ਉਸ ਵੇਲੇ ਉਹਨਾਂ ਦੀ ਸਹਾਇਤਾ ਕਰਨ ਪਹੁੰਚਦੇ ਆ ਅਤੇ ਸਾਨੂੰ ਵੀ ਨਾਲ ਲਾ ਕੇ ਲੈ ਜਾਂਦੇ ਆ। ਸਾਨੂੰ ਵੀ ਕਹਿੰਦੇ ਚਲੋ ਵੀ ਉੱਥੇ ਲੋੜ ਆ ਤੁਹਾਡੀ, ਚਲੋ ਨਾਲ। ਅਸੀਂ ਵੀ ਉਸੇ ਵੇਲੇ ਤਿਆਰੀ ਕਰਕੇ ਤੁਰ ਪਈਦਾ ਜਿੱਧਰ ਨੂੰ ਕਹਿੰਦੇ। ਇਸ ਕਰਕੇ ਕਿਸੇ ਵੀ ਲੋੜਵੰਦ ਨੂੰ ਜ਼ਰੂਰਤ ਹੋਵੇ, ਉਹ ਇਹਨਾਂ ਨੂੰ ਫੋਨ ਕਰ ਸਕਦਾ, ਸਾਨੂੰ ਕਿਸੇ ਨੂੰ ਵੀ ਫੋਨ ਕਰ ਸਕਦਾ, ਅਸੀਂ ਉਹਨਾਂ ਦੀ ਉਸੇ ਵੇਲੇ ਸਹਾਇਤਾ ਲਈ ਪਹੁੰਚਾਂਗੇ।
ਆਪਣਾ ਕੰਟੈਕਟ ਨੰਬਰ ਦਿਓ ਜੀ।
ਬਿਆਸੀ ਅੱਠ ਅਠਤਾਲੀ ਡਬਲ ਜ਼ੀਰੋ ਚਾਰ ਸੌ ਅਠਵੰਜਾ ਮੇਰਾ ਜੀ, ਬਾਕੀ ਇਹਨਾਂ ਦਾ ਵੀ ਕਈ ਵਾਰ ਦੇਖ ਚੁੱਕੇ ਹਾਂ, ਪ੍ਰਧਾਨ ਸਾਹਿਬ ਦਾ ਵੀ, ਇਹਨਾਂ ਦਾ ਵੀ ਸਾਰੇ।
ਹੁਣ ਵੀ ਜ਼ਰੂਰ ਦੇਵਾਂਗੇ।
ਹਾਂਜੀ।
ਅਸੀਂ ਤੇ ਜਿਹੜਾ ਵੀ ਸੇਵਾ ਕਰਦੇ ਹਾਂ ਜਾਂ ਸਾਰੇ ਜਣੇ ਨਾਲ ਚੱਲਦੇ ਹਾਂ, ਇਹਦੇ ਵਿੱਚ ਸਾਰਿਆਂ ਨਾਲੋਂ ਵੱਡਾ ਜਿਹਾ ਕੰਟਰੀਬਿਊਸ਼ਨ ਹੈ ਤੁਹਾਡੀ ਮੀਡੀਆ ਦਾ ਆ, ਕਿਉਂਕਿ ਜਿਹੜਾ ਕੰਮ ਅਸੀਂ ਕਰਦੇ ਹਾਂ, ਜੇ ਉਹ ਦੁਨੀਆ ਦੇ ਸਾਹਮਣੇ ਜਾਂ ਲੋਕਾਂ ਦੇ ਸਾਹਮਣੇ ਜਾਂਦਾ ਆ, ਜਰੀਆ ਤੁਸੀਂ ਆ, ਉਹਨਾਂ ਨੂੰ ਪਤਾ ਲੱਗਦਾ ਆ, ਉਹ ਤਾਂ ਹੀ ਫਿਰ ਸਾਡੇ ਤੱਕ ਪਹੁੰਚਦੇ ਆ ਵੀ ਸਾਡੀ ਵੀ ਹੈਲਪ ਕਰੋ, ਜਾਂ ਉਹ ਅੱਗੇ ਦੱਸਦੇ ਆ, ਜਾਂ ਉਹਨਾਂ ਦੇ ਵਿੱਚ ਜਜ਼ਬਾ ਪੈਦਾ ਹੁੰਦਾ ਹੈਲਪ ਕਰਨ ਦਾ।
Thank you sir, thank you.
ਉਹ ਸਾਡੇ ਤੱਕ ਇਹ ਨਹੀਂ ਗੱਲ ਵੀ ਸਾਡੇ ਕੋਲ ਮਦਦ ਲੈਣ ਵੀ ਆਉਂਦੇ ਆ, ਸਾਨੂੰ ਮਦਦ ਦੇਣ ਵੀ ਆਉਂਦੇ ਆ। ਇਸ ਕਰਕੇ ਵੀ ਜਿਹੜੇ ਤੁਸੀਂ ਜਰੀਆ ਹੋ, ਤੁਹਾਡਾ ਵੀ ਬਹੁਤ ਬਹੁਤ thanks ਆ।
ਧੰਨਵਾਦ,
ਤੁਸੀਂ ਬਹੁਤ ਜ਼ਿਆਦਾ ਮਤਲਬ ਕਿ ਇਹਦੇ ਵਿੱਚ ਕੰਟਰੀਬਿਊਸ਼ਨ ਤੁਹਾਡਾ ਜ਼ਿਆਦਾ ਆ।
Thank you sir.
ਹਾਂਜੀ ਹਾਂਜੀ, thank you ਜੀ।